ਹੈਲੋ ਮੇਰੀ YouTube family, ਸਾਰਿਆਂ ਦਾ ਅੱਜ ਦੇ ਵਲੌਗ ਦੇ ਵਿੱਚ ਆਪ ਸਭ ਦਾ ਸਵਾਗਤ ਹੈ। ਤੇ ਆਪਾਂ ਅੱਜ ਦਾ ਵਲੌਗ ਆ ਜਿਹੜਾ ਬਹੁਤ ਹੀ ਸੋਹਣਾ ਹੋਣ ਵਾਲਾ, ਕਿਉਂਕਿ ਅੱਜ ਦੇ ਵਲੌਗ ਦੇ ਵਿੱਚ ਆਪਾਂ ਚੱਲਾਂਗੇ ਸੈਦੇਵਾਲ ਜੀ ਸਾਹਿਬ, ਤੇ ਉੱਥੇ ਨਾ ਹੋਣਾ ਵੀ ਕਿੱਥੇ ਗੁਰਦੁਆਰਾ ਸਾਹਿਬ ਜਿਹੜਾ ਸਥਿਤ ਹੈਗਾ ਤੇ ਕੀ ਇਹਦੀ ਮਹਾਨਤਾ ਗੀ, ਕੀ ਇਹਦੀ ਗੱਲਬਾਤ ਹੈ ਨਾ, ਵੀ ਕਿਸ ਤਰ੍ਹਾਂ ਨਾਲ ਉੱਥੇ ਜਿਹੜੀ ਇਹਦੀ ਸਥਾਪਤੀ ਹੋਈ ਹੈਗੀ ਗੁਰੂ ਗੁਰਦੁਆਰਾ। ਤੇ ਉੱਥੇ ਦਾ ਲੋਕਾਂ ਦਾ ਕਹਿਣਾ ਇਹ ਆ ਵੀ ਉੱਥੇ ਨਾ ਜੇ ਜੋੜਾ ਸਾਹਿਬ ਲਵਾ ਲਈ ਜੋੜਾ ਸਾਹਿਬ ਤਾਂ ਉਹਦੇ ਸਾਰੇ ਦੁੱਖ ਟੁੱਟ ਜਾਂਦੇ ਨੇਗੇ। ਅੱਜ ਹੁਣ ਚੱਲੇ ਆਪਾਂ ਸੈਦੇਵਾਲ ਮੱਥਾ ਟੇਕਣ, ਚੱਲਦੇ ਹਾਂ ਜੀ। ਲਓ ਜੀ, ਹੁਣ ਅਸੀਂ ਚੱਲ ਪਏ ਸੈਦੇਵਾਲ ਨੂੰ ਤੇ ਹੁਣ ਮੱਥਾ ਟੇਕਣ ਚੱਲਾਂਗੇ ਆਪਾਂ। ਤੇ ਸਾਰਾ ਜਿਹੜਾ ਬਲੌਗ ਤੁਸੀਂ ਜ਼ਰੂਰ ਦੇਖਣਾ ਸ਼ੁਰੂ ਤੋਂ ਲੈ ਕੇ ਐਂਡ ਤੱਕ। ਆ ਆ ਗਈ ਮੰਡੀ, ਬਰੇਟਾ ਮੰਡੀ 'ਚ ਪਹੁੰਚ ਚੁੱਕੇ ਆਪਾਂ। ਇਹ ਜਿਹੜਾ ਆਪਾਂ ਬਰੇਟਾ ਮੰਡੀ 'ਚ ਪਹੁੰਚ ਚੁੱਕੇ ਹਾਂ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਣਾ, ਸਕਿੱਪ ਨਹੀਂ ਕਰਨੀ ਬਿਲਕੁਲ ਵੀ, ਕਿਉਂਕਿ ਬਲੌਗ ਸਪੈਸ਼ਲ ਤੁਹਾਡੇ ਲਈ ਬਣਾਇਆ ਗਾ। ਤੇ ਆਪਾਂ ਮੰਡੀ ਤੋਂ ਆ ਗਏ ਹਾਂ ਜੀ। ਇੱਥੇ ਫਾਟਕ ਲੱਗ ਰਿਹਾ ਸੀਗਾ ਆਪਣਾ ਸਟੇਸ਼ਨ ਦਾ ਤੇ ਗੱਡੀ ਪਹੁੰਚ ਚੁੱਕੀ ਹੈਗੀ। ਤੇ ਹੁਣ ਆਪਾਂ ਚੱਲੇ ਆਂਗੇ ਅੱਗੇ ਨੂੰ। ਇਸ ਤੋਂ ਬਾਅਦ ਆ ਗਿਆ ਆਪਣਾ ਧਨਪੁਰੇ ਨੂੰ, ਆਪਾਂ ਆਰਨੇ ਦੇ ਪਿੰਡ ਵੱਲ ਨੂੰ ਰਵਾਨਾ ਹੋ ਚੁੱਕੇ ਹਾਂ। ਆਰਨੇ ਦੇ ਪਿੰਡ ਵੱਲ ਨੂੰ ਰਵਾਨਾ ਹੁੰਦੇ ਹੁੰਦੇ ਆਪਾਂ ਨੂੰ ਰਾਹ ਵਿੱਚ ਬਹੁਤ ਰਾਹਗੀਰ ਮਿਲੇ, ਬਹੁਤ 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 ਸੋਹਣਾ ਲੱਗਿਆ ਦ੍ਰਿਸ਼, ਕਿਉਂਕਿ ਦਰੱਖਤ ਬਹੁਤ ਸੋਹਣੇ ਲੱਗ ਰਹੇ ਸੀਗੇ ਇੱਕ ਤਰ੍ਹਾਂ ਨਾਲ ਹੈ ਨਾ, ਅਜੂਬਾ ਹੀ ਹੁੰਦਾ, ਬਹੁਤ ਘੈਂਟ ਦ੍ਰਿਸ਼ ਹੈਗਾ। ਧਨਪੁਰੇ ਵੱਲ ਨੂੰ ਵੀ ਸਾਫ਼ ਸਫਾਈ ਬਹੁਤ ਆ। ਅਤੇ ਥੋੜ੍ਹੇ ਟਾਈਮ ਬਾਅਦ ਅਸੀਂ ਪੈਟਰੋਲ ਪੰਪ ਤੋਂ ਪਵਾਇਆ ਪੈਟਰੋਲ। ਪੈਟਰੋਲ ਪਵਾ ਕੇ ਫਿਰ ਅਸੀਂ ਦੁਬਾਰਾ ਛੇੜਤਾ ਮੋਟਰਸਾਈਕਲ। ਮੋਟਰਸਾਈਕਲ ਨੂੰ ਛੇੜ ਕੇ ਹੁਣ ਜਮਾਂ ਅਸੀਂ ਆਰਨੇ ਦੇ ਜਿਹੜਾ ਪਿੰਡ ਦੇ ਵਿੱਚ ਵੜ ਚੁੱਕੇ ਆਂਗੇ। ਅਤੇ ਇੱਥੇ ਆਪਾਂ ਆ ਚੱਲ ਜਾ ਰਹੇ ਆਂਗੇ ਅਤੇ ਆਪਣਾ ਮੁੜ ਚੁੱਕੇ ਆਪਾਂ ਹੁਣ ਆਰਨੇ ਦੇ ਜਿਹੜੀ ਸੜਕ ਹੈਗੀ ਸਾਹਮਣੇ। ਅਤੇ ਹੁਣ ਆਪਾਂ ਦੇਖੋ ਜੀ ਅੱਗੇ ਵੱਲ ਨੂੰ ਜਾਂਦੇ ਹੋਏ ਅਤੇ ਆਪਾਂ ਸੈਦੇਵਾਲ ਜਾਵਾਂਗੇ ਅਤੇ ਬਹੁਤ ਬਹੁਤ ਚੰਗਾ ਲੱਗ ਰਿਹਾ ਹੁਣ। ਆਹ ਆਹ ਜਿਹੜਾ ਗੁਰੂ ਘਰ ਹੈ, ਇੱਥੇ ਉਹ ਆਰਨੇ ਦਾ ਗਾਣਾ ਸ਼ੂਟ ਹੋਇਆ ਸੀ ਬਾਬਾ ਨਾਨਕਾ। ਅਤੇ ਅਸੀਂ ਜਾਂਦੇ ਹਾਂ ਅਤੇ ਤੁਹਾਨੂੰ ਆਰਨੇ ਦਾ ਘਰ ਦੀ ਜਿਹੜੀ ਬੀਹੀ ਆ, ਮੇਨ ਬੀਹੀ ਦਿਖਾਵਾਂਗੇ। ਅਤੇ ਆਹ ਆਰਨੇ ਦੇ ਘਰ ਦੀ ਬੀਹੀ ਆ। ਤੇ ਅਤੇ ਉਸ ਤੋਂ ਬਾਅਦ ਅਸੀਂ ਪਹੁੰਚੇ ਗੁਰੂ ਘਰ। ਗੁਰੂ ਘਰ ਪਹੁੰਚਣ ਤੋਂ ਬਾਅਦ ਮੱਥਾ ਮੁੱਥਾ ਟੇਕ ਕੇ ਅਸੀਂ ਆਏ। ਆ ਦੇਖੋ ਅੰਦਰ ਦਾ ਦ੍ਰਿਸ਼। ਅਤੇ ਉਸ ਤੋਂ ਬਾਅਦ ਮੇਲੇ ਵਿੱਚ ਆਏ, ਲੰਗਰ ਲੁੰਗਰ ਛਕ ਕੇ, ਅਤੇ ਮੇਲੇ ਵਿੱਚ ਵੀ ਰੌਣਕਾਂ ਪੂਰੀਆਂ ਤੀਆਂ ਅਤੇ ਵਧੀਆ ਸੀ ਹੈ ਨਾ ਦ੍ਰਿਸ਼ ਮੇਲੇ ਦਾ, ਬਹੁਤ ਸੋਹਣਾ ਲੱਗਿਆ। ਅਤੇ ਮੱਥਾ ਟੇਕ ਕੇ ਚੰਗਾ ਲੱਗਿਆ ਅਤੇ ਇੱਥੇ ਦੇਖਿਆ ਕਿ ਬਹੁਤ।